Basrawa handloom ਵਾਲਾ, ਮੰਜਿਆਂ ਦੇ ਵਾਲਾ। ਹੋਰ ਸੁਣਾਓ ਜੀ ਮੇਰੇ ਵੀਰ ਭਰਾ, ਸਾਡੇ ਭੈਣਾਂ, ਠੀਕ ਠਾਕ, ਚੜ੍ਹਦੀ ਕਲਾ ਜੀ? ਆਸ ਕਰਦੇ ਹਾਂ ਕਿ ਸਾਡੇ ਸਾਰੇ ਵੀਰ ਭਰਾ, ਭੈਣ ਭਰਾ ਸਭ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਹੋਣਗੇ, ਠੀਕ ਹੈ ਜੀ। ਤੇ ਦੋਸਤੋ, ਤਕਰੀਬਨ ਸਵੇਰੇ ਲਾਈਵ ਹੋਈ ਹੈ ਇੱਕ ਦੋ ਮਿੰਟ, ਤਾਂ ਕਿ ਤੁਹਾਡੇ ਨਾਲ ਅਸੀਂ ਜੁੜੇ ਰਹੀਏ, ਤੁਸੀਂ ਸਾਡੇ ਨਾਲ ਜੁੜੇ ਰਹੀਏ। ਬਾਕੀ ਗੱਲ ਕਰਦੇ ਹਾਂ ਜੀ ਕੰਮ ਦੀ। ਹਾਂਜੀ ਦੋਸਤੋ, ਮੰਜਿਆਂ ਦੇ ਕਵਰ ਜਿਹੜੇ ਉਹਨਾਂ ਦਾ ਡਿਜ਼ਾ ਟ੍ਰੈਂਡ ਜਿਹੜਾ ਚੱਲ ਰਿਹਾ ਜੀ, ਤੇ ਮੰਜਿਆਂ ਦਾ ਜਿਹੜਾ ਟ੍ਰੈਂਡ ਜੇ ਚੱਲ ਰਿਹਾ ਤੇ ਮੰਜਿਆਂ ਦੇ ਕਵਰ ਜਿਹੜੇ ਬਹੁਤ ਵਧੀਆ ਵਧੀਆ ਆ ਰਹੇ ਆ, ਇਹਦੇ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ, ਠੀਕ ਹੈ ਜੀ। ਤੇ ਤੁਸੀਂ ਵੀ ਕਿਤੇ ਮੰਗਾਉਣੇ ਹੋਣ ਤਾਂ welcome ਜੀ। ਪਿੰਡ ਆਪਣਾ Basrawa ਕਾਦੀਆਂ ਦੇ ਲਾਗੇ, ਆਸ-ਪਾਸ ਦੇ ਜੇ ਰਹਿਣ ਵਾਲੇ ਤਾਂ ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਘਰ ਹੀ ਤੁਹਾਨੂੰ ਡਿਲੀਵਰੀ ਜਿਹੜੇ ਹੋ ਜਾਣਗੇ। ਅਗਰ ਦੂਰ ਵਾਲੇ ਹੋ ਤਾਂ ਉਹਨਾਂ ਨੂੰ ਪਾਰਸਲ ਜਿਹੜੇ ਕਰ ਦਿੱਤੇ ਜਾਣਗੇ, ਠੀਕ ਹੈ ਜੀ। ਬਾਕੀ ਤੁਸੀਂ ਮੇਰੇ WhatsApp ਤੇ ਮੈਸੇਜ ਕਰ ਦਿਆ ਕਰੋ ਕਿ ਅਸੀਂ ਫਲਾਣੇ ਪਿੰਡ ਤੋਂ ਬੋਲਦੇ ਹਾਂ ਤੇ ਸਾਨੂੰ ਆਹ ਜਿਹੜਾ ਸਮਾਨ ਚਾਹੀਦਾ ਹੈ, ਤੇ ਤੁਹਾਨੂੰ ਜ਼ਰੂਰ ਤੁਹਾਡਾ ਜਿਹੜਾ ਰਿਪਲਾਈ ਜਿਹੜਾ ਦਿੱਤਾ ਜਾਏਗਾ ਤੇ ਤੁਹਾਡਾ ਸਮਾਨ ਵੀ ਤੁਹਾਡੇ ਤੱਕ ਜਿਹੜਾ ਜ਼ਰੂਰ ਜਿਹੜਾ ਪਹੁੰਚਾਇਆ ਜਾਏਗਾ, ਠੀਕ ਹੈ ਜੀ। Tarlok Singh Basrawa handloom ਵਾਲਾ। ਹਾਂਜੀ ਦੋਸਤੋ, ਤੁਸੀਂ ਕੋਈ ਵੀ ਸਮਾਨ ਲੈਣਾ ਹੋਵੇ, ਬੈੱਡ ਸ਼ੀਟਾਂ ਬੜੇ ਨਵੇਂ ਨਵੇਂ ਡਿਜ਼ਾਈਨ ਆਏ ਹੋਏ ਆ, ਮੰਜਿਆਂ ਦੇ ਕਵਰ ਜੋ ਪਹਿਲੇ ਟ੍ਰੈਂਡ ਨਵੇਂ ਡਿਜ਼ਾਈਨ ਜਿਹੜੇ ਆ ਚੁੱਕੇ ਆ, ਗੱਦਿਆਂ ਦੇ ਕਵਰ ਲੈਣੇ ਹੋਣ ਜੀ, ਉਹ ਵੀ ਨਵੇਂ ਡਿਜ਼ਾਈਨ ਜਿਹੜੇ ਆ ਚੁੱਕੇ ਆ ਜੀ। ਔਰ ਜਿਹੜੇ ਮੰਜਿਆਂ ਦੇ ਕਵਰ ਜੀ, ਉਹ ਵੀ ਤੁਸੀਂ ਕੱਪੜਾ ਜਿਹੜਾ ਆਪਣੇ ਗੱਦਿਆਂ ਦੇ ਕਵਰਾਂ ਉੱਤੇ ਚੜ੍ਹਾ ਸਕਦੇ, ਗੱਦਿਆਂ ਉੱਤੇ ਚੜ੍ਹਾ ਸਕਦੇ ਜੀ। ਬਾਕੀ ਤੁਸੀਂ ਏਸੀ ਦਾ ਕਵਰ ਲੈਣਾ ਹੋਏ, ਵਾਸ਼ਿੰਗ ਮਸ਼ੀਨ ਦਾ ਕਵਰ ਲੈਣਾ ਹੋਏ, ਫਰਿੱਜ ਦਾ ਕਵਰ ਲੈਣਾ ਹੋਏ, ਸਿਰਹਾਣਿਆਂ ਦਾ ਕਵਰ ਲੈਣਾ ਹੋਏ, ਬਾਕੀ ਫੈਂਸੀ ਪਰਦੇ ਲੈਣੇ ਹੋਣ, ਗੱਡੀ ਦਾ ਕਵਰ ਲੈਣਾ ਹੋਏ, ਮੋਟਰਸਾਈਕਲ ਦਾ ਕਵਰ ਲੈਣਾ ਹੋਏ, ਬੁਲਟ ਦਾ ਕਵਰ ਲੈਣਾ ਹੋਵੇ ਤੇ ਮੰਜੇ ਮੰਜੇ ਵੀ ਤੁਹਾਨੂੰ ਮਿਲ ਜਾਣਗੇ ਜੀ, ਗੱਦੇ ਵੀ ਤੁਹਾਨੂੰ ਮਿਲ ਜਾਣਗੇ, ਦੀਵਾਨ ਬੈੱਡ ਦਾ ਗੱਦਾ ਵੀ ਤੁਹਾਨੂੰ ਮਿਲ ਜਾਏਗਾ, ਦੀਵਾਨ ਬੈੱਡ ਦਾ ਕਵਰ ਵੀ ਤੁਹਾਨੂੰ ਮਿਲ ਜਾਏਗਾ, ਠੀਕ ਹੈ ਜੀ। ਬਾਕੀ ਹੈਂਡਲੂਮ ਦਾ ਕੋਈ ਵੀ ਤੁਸੀਂ ਸਮਾਨ ਲੈਣਾ ਹੋਵੇ ਤੇ ਤੁਸੀਂ ਘਰ ਬੈਠੇ ਹੀ ਦੋਸਤੋ ਫੋਨ ਕਰਨਾ ਵੇ ਤੇ ਸਮਾਨ ਤੁਹਾਨੂੰ ਘਰ ਬੈਠੇ ਹੀ ਉਹ ਮਿਲ ਜਾਏਗਾ, ਠੀਕ ਹੈ ਜੀ। ਬਾਕੀ ਹਮੇਸ਼ਾ ਯਾਦ ਰੱਖੋ, ਮੇਰਾ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਤਰਵੰਜਾ ਤੇ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ, ਅਠਾਨਵੇਂ ਪੰਜ ਸੌ ਤਰਵੰਜਾ ਤੇ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ।
ਤੁਸੀਂ ਵੀ ਕਾਲ ਕਰਕੇ ਆਪਣੇ ਪਿੰਡ ਸਮਾਨ ਜਿਹੜਾ ਮੰਗਾ ਸਕਦੇ ਹੋ। ਮੈਨੂੰ ਬਹੁਤ ਸਾਰੇ ਆਰਡਰ ਆਉਂਦੇ ਆ ਜੀ ਤੇ ਬਹੁਤ ਸਾਰੇ ਆਰਡਰ ਮੈਂ ਭੁਗਤਾਉਂਦਾ ਵੀ ਆ। ਫਤਿਹਗੜ੍ਹ ਚੂੜੀਆਂ ਵਿੱਚ ਦੋ ਚਾਰ ਆਰਡਰ ਆਪਾਂ ਭੁਗਤਾਏ ਆ, ਦਸੂਹਾ ਸਿਟੀ ਵਿੱਚ ਵੀ ਆਪਾਂ ਦੋ ਚਾਰ ਆਰਡਰ ਜਿਹੜੇ ਭੁਗਤਾਏ, ਆਸ-ਪਾਸ ਧਾਰੀਵਾਲ ਸ਼ਹਿਰ ਵੀ ਜਿਹੜੇ ਆਰਡਰ ਭੁਗਤਾਏ, ਘੁਮਾਣਾ ਸਾਈਡ ਤੇ ਵੀ ਕਾਫੀ ਜਿਹੜੇ ਆਰਡਰ ਜਿਹੜੇ ਆਪਾਂ ਭੁਗਤਾਏ ਤੇ ਕਾਫੀ ਸਾਨੂੰ ਫੋਨ ਆਉਂਦੇ ਆ। ਤੇ ਕਿਰਪਾ ਕਰਕੇ ਮੈਨੂੰ WhatsApp ਤੇ ਮੈਸੇਜ ਕਰਿਆ ਕਰੋ, ਆਪਣੇ ਪਿੰਡ ਦਾ ਐਡਰੈਸ ਲਿਖਿਆ ਕਰੋ, ਠੀਕ ਹੈ ਜੀ, ਤਾਂ ਕਿ ਮੈਨੂੰ ਆਉਣ ਵਿੱਚ ਤੁਹਾਨੂੰ ਤੁਹਾਡੇ ਕੋਲ ਪਹੁੰਚਣ ਵਿੱਚ ਮੈਨੂੰ ਕੋਈ ਦਿੱਕਤ ਨਾ ਆਵੇ, ਠੀਕ ਹੈ ਜੀ। ਧੰਨਵਾਦ ਜੀ।